ਬਾਰਾਂ ਕਿਲੋ ਦੁੱਧ, ਮਗਰ ਇਹਦੇ ਵੱਛੀ।
ਵੱਛੀ।
ਤੇ ਮੁੱਲ ਇਹਦਾ ਬਾਈ?
ਬਵੰਜਾ ਹਜ਼ਾਰ ਬਾਈ, ਦੁੱਧ ਮੇਰੇ ਸਾਹਮਣੇ ਸੋਲਾਂ ਕਿਲੋ ਚਵਾ ਦੂਗੀ ਜੀ।
ਸੋਲਾਂ ਕਿਲੋ ਹਨਾ?
ਹਾਂ, ਕਾੜਾ।
ਕਿਲੋ ਦੁੱਧ ਤੇ ਇਹ ਕਿੰਨੇ ਦੀ ਦੇਣੀ ਆ ਬਾਈ?
ਹਜ਼ਾਰ ਰੁਪਈਆ ਜੀ।
ਅੜਤਾਲੀ ਹਜ਼ਾਰ।
ਹਾਂ, ਕੋਈ ਪੰਜ ਲਾ ਦੋ, ਤੇਰਾਂ ਨੂੰ ਤਾਂ ਕੋਈ ਹੱਥ ਨਹੀਂ ਲਾਏ, ਚਵਾ ਪਸਮਾ ਦੀ ਗਾਰੰਟੀ।
ਮਗਰ ਇਹਦੇ ਵੱਛੀ ਬਾਈ।
ਮਗਰ ਵੱਛੀ ਹੈ ਜੀ।
ਬਾਰਾਂ ਕਿਲੋ ਬੋਲਾ ਤੇ ਕੀ ਭਾਅ ਦੇਣੀ ਆਪਾਂ ਅੱਜ?
ਹਾਂਜੀ। ਇਹਦਾ ਬਵੰਜਾ ਹਜ਼ਾਰ ਰੁਪਈਆ ਜੀ। ਇਹ ਸੂਏ ਇਹਨੇ ਮੰਨ ਕੇ ਲਓ ਸਤਾਈ ਅਠਾਈ ਕਿਲੋ ਦੁੱਧ ਚਵਾਇਆ ਜੀ, ਜਿਹੜਾ ਕੰਡੇ ਤੋਂ ਚਾੜਿਆ ਦੁੱਧ ਆ।
ਠੀਕ ਆ ਬਾਈ। ਜੀ ਬਾਈ।
ਹੁਣ ਦੂਜਾ ਸੂਆ ਸੂਈ ਆ।
ਠੀਕ ਆ ਬਾਈ।
ਫਾਰਮ ਵਾਲੇ ਦੇ ਘਰੇ ਖੜੀ ਹੁੰਦੀ ਨਾ, ਇਹਦਾ ਹੁਣ ਵੀ ਮੁੱਲ ਦੋ ਵੀਹ ਤੀਹ ਹੋਣਾ ਸੀਗਾ।
ਹਾਂ, ਹਾਂ, ਕੀ ਭਾਅ ਦੇਣੀ ਆ ਬਾਈ?
ਬਾਈ ਦੁੱਧ ਸੋਲਾਂ ਕਿਲੋ ਚਵਾ ਦੂ ਇਹ ਵੀ।
ਤੇ ਇਹ ਕੀ ਭਾਅ ਦੇਵਾਂਗੇ ਬਾਈ?
ਇਹਦਾ ਅਠਵੰਜਾ ਹਜ਼ਾਰ ਰੁਪਈਆ ਮੁੱਲ ਆ। ਕੋਈ ਭਾਈ ਇਹ ਪੰਜਾਬ ਵਾਲੀ ਜਰਸੀ ਆ, ਕਾਲੀ, ਫੁੱਲ ਹਾਈਟ ਵਜਨ ਵਾਲੀ ਆ, ਵੱਡੀ ਆ।
ਜੀ ਬਾਈ।
ਇਹਨੂੰ ਕਹਿੰਦੇ ਜਰਸੀ ਜਿਹੜੀ ਕਾਲੀ ਆ।
ਠੀਕ ਆ ਬਾਈ। ਜੀ ਬਾਈ। ਇਹਦਾ ਮੁੱਲ ਬਾਈ ਆਪਾਂ ਕਿਤੇ ਹੀ ਬਵੰਜਾ ਹਜ਼ਾਰ ਹਨਾ?
ਬਵੰਜਾ ਹਜ਼ਾਰ ਰੁਪਈਆ ਜੀ।
ਉਹ ਬਾਈ ਕਹਿੰਦਾ ਵੀ ਆਪਾਂ ਸੋਲਾਂ ਕਿਲੋ ਦੁੱਧ ਤੇ ਬਾਈ ਕੀ ਭਾਅ ਦੇਣੀ ਆਪਾਂ ਇਹ?
ਹਾਂ, ਇਹਦਾ ਮੁੱਲ ਬਵੰਜਾ ਹਜ਼ਾਰ, ਕੋਈ ਪੰਜ ਲਾ ਦੋ ਪੰਜਾਹ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹਾਂ ਵੀਰੇ ਮਨਜਿੰਦਰ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਚੋਟੀਆਂ ਕਲਾਂ, ਤਹਿਸੀਲ ਮੋਗਾ ਤੇ ਜ਼ਿਲ੍ਹਾ ਵੀ ਮੋਗਾ, ਤਲਵੰਡੀ ਭਾਈ ਦਾ ਏਰੀਆ ਏ। ਤੇ ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੀਆਂ ਤੁਹਾਨੂੰ ਪੰਜ ਗਾਵਾਂ, ਇੱਕ ਬਾਈ ਕੋਲ ਜਰਸੀ ਬਹੁਤ ਸੋਹਣੀ ਵੱਛੀ ਆ, ਉਹਦੀ ਸਾਰੀ ਜਾਣਕਾਰੀ, ਰੇਟ ਰੂਟ ਸਾਰਾ ਕੁਝ ਵੀਡੀਓ ਦੇ ਵਿੱਚ ਕਰਾਵਾਂਗੇ। ਸਭ ਤੋਂ ਜਿਹੜੀ ਮੇਨ ਗੱਲ, ਸਾਰੇ ਜਾਨਵਰਾਂ ਦੇ ਰੇਟ ਬਿਲਕੁਲ ਨਿੱਕੇ ਨਿੱਕੇ ਜਿਹੇ ਰਹਿਣੇ ਆ। ਸਾਰੀ ਗੱਲਬਾਤ ਆਪਾਂ ਵੀ ਮਨਜਿੰਦਰ ਨਾਲ ਕਰਦੇ ਆ। ਮਨਜਿੰਦਰ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਆਪਣੇ ਚੈਨਲ ਨਾਲ ਜੁੜੇ ਆ ਜੀ।
ਤੇ ਮਨਜਿੰਦਰ ਬਾਈ, ਅੱਜ ਜੇ ਆਪਾਂ ਗੱਲਬਾਤ ਕਰ ਲਈਏ, ਆਪਣੇ ਕੋਲ ਟੋਟਲ ਹੈਗੇ ਜਾਨਵਰ ਦਾ ਆਪਣੇ ਕੋਲ ਅੱਠ ਦਾ ਹਨਾ, ਆਪਾਂ ਛੇ ਪਾਵਾਂਗੇ ਵੀਡੀਓ 'ਚ ਹਨਾ ਬਾਈ।
ਹਾਂਜੀ ਹਾਂਜੀ ਹਾਂ
ਤੇ ਬਾਈ ਸਭ ਤੋਂ ਪਹਿਲਾਂ ਇਹਦੇ ਬਾਰੇ ਦੱਸ ਦੀ ਬਾਈ, ਜਿਹੜੀ ਤਾਜੀ ਸੂਈ ਵੀ ਆ, ਕਿੰਨਵਾਂ ਸੂਆ ਸੂਈ ਆ, ਬੱਚਾ ਕੀ ਦੇਗੀ, ਕਿੰਨੇ ਕੁ ਦੁੱਧ ਵਾਲੀ ਆ ਬਾਈ?
ਬਾਈ ਜੀ, ਮਾਲਕਾਂ ਨੇ ਤਾਂ ਦੂਜਾ ਸੂਆ ਦੱਸਿਆ ਜੀ, ਕੋਈ ਤੀਜਾ ਮੰਨ ਲਵੇ।
ਠੀਕ ਆ ਬਾਈ। ਜੀ ਬਾਈ।
ਵੱਛੀ ਮਗਰ ਆ ਜੀ, ਠੰਡੀ ਸੀ ਰੱਜ ਕੇ ਆ, ਜਿੰਨੀ ਕਹ ਲਈਏ ਨਿਆਣਾ ਨਹੀਂ ਪਾਉਣ ਦੀ ਜ਼ਰੂਰਤ, ਬੱਚਾ ਵੀ ਨਹੀਂ ਛੱਡਣ ਦੀ ਜ਼ਰੂਰਤ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ
ਬਾਈ ਜਿਹੜੇ ਮੇਰੇ ਹਿਸਾਬ ਨਾਲ ਥਣ ਭਾਂਡਾ ਹਨਾ, ਤੇ ਦੁੱਧ ਕਿੰਨਾ ਦਾ ਸਹੀ ਉਹਨਾਂ ਨੇ ਬਾਈ?
ਹਾਂਜੀ ਬਾਈ ਉਹ ਕਹਿੰਦੇ ਪੰਦਰਾਂ ਕਿਲੋ ਦੁੱਧ ਚੋਇਆ ਜੀ, ਮੰਨ ਕੇ ਹੁਣ ਬਾਰਾਂ ਕਿਲੋ ਬੋਲਾ ਰੈਡੀ ਆ ਜੀ,
ਠੀਕ ਆ ਬਾਈ। ਮਗਰੇ ਦੇ ਵੱਛੀ ਬਾਈ, ਬਾਰਾਂ ਕਿਲੋ ਬੋਲਾ ਤੇ ਕੀ ਭਾਅ ਦੇਣੀ ਆਪਾਂ ਅੱਜ?
ਮਗਰ ਵੱਛੀ ਆ ਜੀ। ਹਾਂਜੀ, ਇਹਦਾ ਬਵੰਜਾ ਹਜ਼ਾਰ ਰੁਪਈਆ ਜੀ।
ਰਾਜੂ ਤੋਰ ਬਾਈ ਇੱਕ ਹਨਾ।
ਤੇ ਜੇ ਗਾਂ ਕੋਈ ਛੱਡ ਲੱਤ ਕਰ ਜੇ, ਗਾਂ ਫ੍ਰੀ ਦੇਵਾਂਗੇ।
ਬਾ ਠੀਕ ਆ ਨਾ ਬਾਈ।
ਹਾਂ, ਨਿਆਣਾ ਪਾਓ ਚਾਹੇ ਨਾ ਪਾਓ।
ਤੇ ਥਣ ਥੁਣੀ ਬਹੁਤ ਸੋਹਣਾ ਲੱਗਿਆ ਕਿ ਨਹੀਂ ਜੇ?
ਬਹੁਤ ਚੰਗਾ ਬਾਈ, ਚਵਾਈ ਬਹੁਤ ਚੰਗੀ ਹੈ ਜੀ।
ਹੂੰ ਬਾਕੀ ਠੀਕ ਆ ਨਾ।
ਜੇਰ ਜੂਰ ਪ੍ਰੋਪਰ ਪਈ ਆ, ਆਪਣੇ ਘਰੇ ਸੂਈ ਆ।
ਬਾਕੀ ਮਨਜਿੰਦਰ ਬਾਈ ਇਹ ਸਮਝ ਲਾ ਮੱਝਾਂ ਹੀ ਆ ਬਾਈ ਇਹ ਤੱਕ ਨਹੀਂ।
ਹਾਂਜੀ,
ਤੇ ਇੱਥੋਂ ਦੇਖੋ ਤੁਸੀਂ ਥਣ ਭਾਂਡੇ ਵੱਲੋਂ ਰਾਜੂ ਤੋਰ ਦੇ ਮਾੜੀ ਲੰਮੀ ਬਾਈ। ਤੇ ਆਹ ਦੇਖੋ ਤੁਸੀਂ ਹਨਾ, ਬਾਕੀ ਤੋਰਾ ਤਾਰਾ ਚੰਗਾ ਹਨਾ, ਕੋਈ ਅਲਤ ਫਲਤ ਨਹੀਂ ਕਰਦੀ।
ਇਹ ਵੀ ਮੰਜਾ ਪਾਸੇ ਕਰ। ਹਾਂਜੀ, ਬਹੁਤ ਚੰਗੀ ਬਾਈ, ਸਾਰੇ ਪਾਸੇ ਕੋਈ ਹੈ ਨਹੀਂ।
ਇਹ
ਆਹ ਮੰਜਾ ਪਾਸੇ ਕਰੀ।
ਹਾਂ, ਬਾਕੀ ਬਾਈ ਬੱਚਾ ਬਹੁਤ ਚੰਗਾ ਦੇਗੀ ਹਨਾ ਬੱਚੀ, ਜਿਹੜੀ ਸਭ ਤੋਂ ਮੇਨ ਗੱਲ ਆ ਕਿ ਨਹੀਂ?
ਹਾਂਜੀ, ਅੱਛੀ ਬਾਈ, ਅੱਜ ਤਾਂ ਖਾ ਪੀ ਕੇ ਬਣੂ, ਕਾੜੇ ਕੂੜੇ ਦੇ ਕੇ ਨਾ ਉਹ ਪ੍ਰੋਪਰ ਖਾਲੀ ਕੀਤੀ ਆ ਆਪਣੀ।
ਹਾਂ ਠੀਕ ਆ ਨਾ ਬਾਈ।
ਹੂੰ
ਤੇ ਮਨਜਿੰਦਰ ਉਸ ਤੋਂ ਬਾਅਦ ਦੂਸਰੇ ਨੰਬਰ ਵਾਲੀ ਵੱਛੀ ਬਾਰੇ ਦੱਸ ਦੀ ਬਾਈ, ਥੱਲੇ ਥੱਲੇ ਬੜੀ ਚੰਗੀ ਆ ਬਾਈ ਹਨਾ ਇਹ।
ਬਾਈ ਅੱਜ ਤਾਂ ਜਮਾ ਖਾਲੀ ਕੀਤੀ, ਨਿਚੋੜੀ ਆ ਰਾਤ, ਸਵੇਰੇ ਸੂਈ ਆ, ਮੰਨ ਕੇ ਵੀ ਸਾਢੇ ਕੁ ਤਿੰਨ ਚਾਰ ਵਜੇ ਬੱਚੇ ਨੂੰ ਜਨਮ ਦਿੱਤਾ ਜੀ ਇਹਨੇ, ਤੇ ਠੰਡੀ ਪੁੱਜ ਕੇ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ। ਮਨਜਿੰਦਰ ਇਹ ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਦੂਜਾ ਸੂਆ ਸੂਈ ਆ ਜੀ।
ਦੂਜਾ ਸੂਆ ਇਹ।
ਆਮ ਜਿਹੜੀਆਂ ਗਾਵਾਂ ਮੂਹਰੇ ਨਹੀਂ ਖੜ ਹੁੰਦੀਆਂ, ਘੂਰਦੀਆਂ ਮਾਰਦੀਆਂ ਨੂੰ ਕੋਈ ਪਰਵਾਹ ਹੀ ਨਹੀਂ, ਨਿਆਣਾ ਪਾਓ ਚਾਹੇ ਨਾ ਪਾਓ, ਐਂ ਠੰਡੀ ਆ।
ਠੀਕ ਆ ਬਾਈ। ਬੱਚਾ ਇਹ ਬੱਚਾ ਦੇਗੀ ਬਾਈ ਹਨਾ, ਜੇ ਰੋਕੇ ਹੋਗੀ।
ਬੱਚਾ ਦੇਖ ਬਾਈ, ਜੇਰ ਜੂਰ ਪੈ ਗਈ ਆ। ਹਾਂ
ਤੇ ਮਨਜਿੰਦਰ ਚਲੋ ਇਹਦਾ ਤਾਂ ਹੁਣ ਆਪਾਂ ਸਾਫ਼ ਕਰੀ ਜਾਵਾਂਗੇ ਉਵੇਂ ਪਤਾ ਲੱਗੂਗਾ ਕਿੰਨਾ ਕੁ ਦੁੱਧ ਦੇ ਜੂਗੀ ਤੇ ਕੀ ਭਾਅ ਦੇਣੀ ਹੈ ਬਾਈ?
ਹੂੰ ਲੈ ਜਾ ਬਾਈ। ਬਾਈ ਦੁੱਧ ਸੋਲਾਂ ਕਿਲੋ ਚਵਾ ਦੂ ਇਹ ਵੀ।
ਤੇ ਇਹ ਕੀ ਭਾਅ ਦੇਵਾਂਗੇ ਬਾਈ?
ਇਹਦਾ ਅਠਵੰਜਾ ਹਜ਼ਾਰ ਰੁਪਇਆ ਮੁੱਲ ਆ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ, ਮਾਣ ਤਾਨ ਕਰ ਦਾਂਗੇ।
ਬਸ ਠੀਕ ਆ ਨਾ ਬਾਈ। ਥਣ ਥੁਣ ਇਹਦਾ ਵੀ ਵਹਿਣ ਚਵਾਈ ਵਾਲਾ ਜੇ ਆਪਾਂ ਕਹਦੀ ਕਿ ਨਹੀਂ?
ਬਹੁਤ ਚੰਗਾ ਬਾਈ, ਚਵਾਈ ਬਹੁਤ ਜ਼ਿਆਦਾ ਬੋਲੀ ਆ।
ਹੂੰ ਮਨਜਿੰਦਰ ਬਾਈ, ਜਿਵੇਂ ਚਵਾਈ ਕੀਤੀ ਉਹਦੀ ਦਾ ਨਾ ਚੋਣ ਚਾਣ ਕਿਵੇਂ ਆ ਬਾਈ?
ਬਾਈ ਇੱਕ ਨੰਬਰ ਜੀ, ਜਿਹੜਾ ਕਹਿੰਦਾ ਇੱਕ ਨੰਬਰ ਤੇ ਇੱਕ ਨੰਬਰ ਹੀ ਹੋਊ।
ਠੀਕ ਆ ਨਾ ਬਾਈ। ਇਹ ਇੱਥੋਂ
ਜੇ ਕੋਈ ਕਮੀ ਪੇਸ਼ੀ ਉਹਦਾ ਗਾਂ ਫ੍ਰੀ ਦੇਵਾਂਗੇ, ਚਵਾ ਪਸਮਾ ਚ ਛੱਡ ਲੱਤ ਚ।
ਬਸ ਠੀਕ ਆ। ਆ ਤੁਸੀਂ ਦੇਖੋ, ਬਾਕੀ ਨਵਾਂ ਹਾਣਾ ਇਹਨੂੰ ਕੋਈ ਐਡਾ ਕੋਈ ਚੱਕਰ ਨਹੀਂਗਾ ਹਨਾ, ਖਾਲੀ ਹੋ ਵੀ ਜਾਂਦੀ ਹੈ ਤਾਂ ਪੱਕੇ ਪਸ਼ੂ ਨੂੰ ਹੁੰਦਾ ਵੀ ਥੋੜਾ ਜਿਹਾ ਕਈ ਵਾਰੀ ਚਵਾਈ ਚਵੀ ਤੱਕ ਨਹੀਂ।
ਨਵੀਂ ਵਹਿੜ ਆ। ਹਾਂਜੀ, ਹਾਂ, ਚਵਾਈ ਹੱਦੋਂ ਪੋਲੀ ਆ, ਬਹੁਤ ਪੋਲੀ, ਭੂਰ ਛਟਾ ਨਹੀਂ
ਹਾਂ, ਤੇ ਬੱਚਾ ਬਾਈ ਇਹਨੇ ਵੀ ਬਹੁਤ ਚੰਗਾ ਦਿੱਤਾ ਜੀ ਹਨਾ, ਸੀਵਨ ਸੂਣ ਜੇ ਹਨਾ ਚੰਗਾ ਭਰਾਇਆ ਬਾਈ ਕਿਸੇ ਦਾ।
ਬੱਚਾ ਜੀ। ਹਾਂ
ਤੇ ਮਨਜਿੰਦਰ ਵੀ ਉਸ ਤੋਂ ਬਾਅਦ ਤੀਸਰੇ ਨੰਬਰ ਵਾਲੀ ਬਾਰੇ ਦੱਸ ਦੀ ਬਾਈ ਇਹਦੀ ਕੀ ਡਿਟੇਲ।
ਬਾਈ, ਇਹ ਪੰਜਾਬ ਵਾਲੀ ਜਰਸੀ ਆ ਕਾਲੀ, ਫੁੱਲ ਹਾਈਟ ਵਜਨ ਵਾਲੀ ਆ, ਵੱਡੀ ਆ, ਇਹਨੂੰ ਕਹਿੰਦੇ ਜਰਸੀ ਜਿਹੜੀ ਕਾਲੀ ਆ।
ਜੀ ਬਾਈ। ਠੀਕ ਹੈ ਬਾਈ। ਜੀ ਬਾਈ।
ਤੇ ਦੁੱਧ ਸੋਲਾਂ ਕਿਲੋ ਰੈਡੀ ਆ ਜੀ।
ਸੋਲਾਂ ਕਿਲੋ ਦੁੱਧ।
ਹਾਂ,
ਤੇ ਬਾਈ ਕੀ ਭਾਅ ਦੇਣੀ ਆਪਾਂ ਇਹ?
ਇਹਦਾ ਮੁੱਲ ਬਵੰਜਾ ਹਜ਼ਾਰ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ। ਬੱਚਾ ਹੈ ਨਹੀਂਗਾ, ਇਹ ਨਹੀਂ ਸੂਇਆ, ਉਹਨਾਂ ਨੇ ਤਾਂ ਕਿਹਾ ਪੰਦਰਾਂ ਤੋਂ ਵੀਹ ਦਿਨ ਸੂਈ ਨੂੰ, ਇਹ ਨਹੀਂ ਪਤਾ ਡੇਢ ਮਹੀਨਾ ਵੀ ਹੋ ਗਿਆ ਤੇ ਦੋ ਵੀ ਹੋ ਗਏ। ਜੇ ਬੱਚਾ ਖੜਾ ਕੇ ਵੇਚਣੀ ਤਾਂ ਅੱਜ ਵੀ ਭਲਾ ਸੱਠ ਦੀ ਵੇਚ ਲਈਏ।
ਠੀਕ ਆ, ਪਰ ਉਹ ਆਪਾਂ ਕੰਮ ਕਰਨਾ ਨਹੀਂ ਬਾਈ ਹਨਾ।
ਹਾਂ, ਉਹ ਕੰਮ ਕਰਨਾ ਨਹੀਂ ਆਪਾਂ।
ਤੋਰ ਰਾਜੂ ਇਹਨੂੰ ਵੀ ਬਾਈ ਹਨਾ,
ਤੋਰੀ ਬਈ, ਚਾਰੂ ਚੂਰੂ ਬਹੁਤ ਆ। ਇੱਕ ਥੋੜਾ ਜਿਹਾ ਹੈਗਾ ਗੋਡੇ ਦੇ ਚਾਰੇ ਸੁੱਜੇ ਤਿੰਨੇ।
ਉਹ ਹੈਗਾ ਹਨਾ ਉਹਦੇ ਹਨਾ।
ਹਾਂ, ਅਜੇ ਉਪਰਾ ਕਰਦੀ ਆ
ਹਾਂ, ਇਹ ਦੱਸਿਆ ਵੀ ਇਹਦੇ ਪੈਰਾਂ ਦੇ ਵਿੱਚ ਹਨਾ ਜਿਹੜਾ ਚੱਕਰ ਹੈਗਾ ਉਹ ਬਾਈ ਆਪਾਂ ਦੱਸ ਕੇ ਦੇਣੀ ਹੈ ਕਿ ਨਹੀਂ?
ਦੋਨੇ ਮੂਹਰਲੇ ਤੇ ਇੱਕ ਮਗਰਲੇ ਚ ਬਾਈ, ਇਹ ਪੱਕਾ ਹੀ ਹੈ, ਐਂ ਰਹੂਗਾ ਉਹ ਕਹਿੰਦੇ। ਹਾਂ
ਬਸ ਠੀਕ ਹੈ ਨਾ ਬਾਈ। ਤੇ ਮਾੜਾ ਰਾਜੂ ਰੋਕ ਲਈਏ ਪੱਕਾ, ਇਹ ਕਾਹਲੀ ਕਰਦੀ ਹੈ। ਤੇ ਮਨਜਿੰਦਰ ਥਣ ਭਾਂਡਾ ਐਂਡਾ ਹੀ ਬਹੁਤ ਸੋਹਣਾ ਬਾਈ ਹਨਾ।
ਬਾਈ, ਐਂਡੀ ਆ, ਐਂਡੀ। ਹਾਂ, ਦੁੱਧ ਮੰਨ ਕੇ ਲਓ ਦੋ ਤਿੰਨ ਕਿਲੋ ਵਾਧੂ ਆਪਾਂ ਘਰੋਂ ਲਈ ਕਿਸੇ ਦਿਓ, ਉਹਨਾਂ ਦੀ ਸੇਵਾ ਦਾ ਤੇ ਆਪਣੀ ਸੇਵਾ ਦਾ ਫਰਕ ਆ ਥੋੜਾ ਜਿਹਾ।
ਹਾਂ, ਤੇ ਹੁਣ ਹੁਣ ਆਪਣੇ ਕੋਲ ਸੋਲਾਂ ਕਿਲੋ ਚੋਲੇ ਬਾਈ ਹਨਾ।
ਸੋਲਾਂ ਕਿਲੋ ਰੈਡੀ ਆ ਜੀ।
ਰਾਜੂ ਲੈ ਚੱਲ ਕੋਈ ਨਹੀਂ ਬਾਈ, ਕਈ ਵਾਰੀ ਪਸ਼ੂ ਧਲਿਆਰੇ ਦਾ ਵੀ ਮੰਨਦਾ ਹਨਾ, ਜਿਵੇਂ ਸੰਗਲ ਸੰਗਲ ਪਾਇਆ ਹੁੰਦਾ।
ਇਹ ਬਾਈ ਉਪਰਾ ਬਾਹਲਾ ਕਰੀ ਜਾਂਦੀ, ਰਾਤ ਦੀ ਰੰਭੀ ਜਾਂਦੀ ਹੈ ਜੀ।
ਹਾਂ, ਆਹ ਦੇਖੋ ਤੁਸੀਂ ਹਨਾ, ਇਹਦਾ ਮੁੱਲ ਬਾਈ ਆਪਾਂ ਕਿਤੇ ਹੀ ਬਵੰਜਾ ਹਜ਼ਾਰ ਹਨਾ।
ਬਵੰਜਾ ਹਜ਼ਾਰ ਰੁਪਈਆ ਜੀ।
ਉਹ ਬਾਈ ਕਹਿੰਦਾ ਵੀ ਆਪਾਂ ਉਹ ਕੰਮ ਕਰਨਾ ਨਹੀਂ, ਜਿਹੜੇ ਹਿਸਾਬ ਨਾਲ ਥਣ ਭਾਂਡਾ ਲਵਾ ਜਾ ਹਨਾ, ਤੇ ਬੱਚਾ ਲਾ ਕੇ ਵੀ ਕਈ ਵਾਰੀ ਅਗਲਾ ਕਹਿੰਦਾ ਵੀ ਤਾਜੀ ਆ ਕਿ ਨਹੀਂ, ਪਰ ਉਹਦਾ ਕੋਈ ਫਾਇਦਾ ਨਹੀਂ।
ਹੂੰ ਹੂੰ ਹਾਂਜੀ
ਤੇ ਮਨਜਿੰਦਰ ਬਾਈ ਉਸ ਤੋਂ ਬਾਅਦ ਪਹਿਲਾਂ ਇਹਦੇ ਨਾਲ ਹੋ ਕੇ ਨਾ ਕੱਦ ਦਿਖਾਈ ਵੱਛੀ ਦਾ ਬਾਈ, ਥੋੜੀ ਜਿਹੀ ਖੜੀ ਕੱਚੇ ਥਾਂ ਤੇ ਹੈ।
ਬਾਈ, ਕੱਦ ਵੀ ਜਾਤ ਵੀ, ਪਸ਼ੂ ਨਵਾਏ ਨਹੀਂ ਠੰਡ ਕਰਕੇ, ਵੱਛੀ ਦੀ ਜਾਤ ਬਹੁਤ ਜ਼ਿਆਦੇ ਆ।
ਤੇ ਆਹ ਦੇਖੋ ਤੁਸੀਂ ਹਨਾ।
ਹਾਂ
ਹਾਂ, ਤੇ ਮਨਜਿੰਦਰ ਕੀ ਡਿਟੇਲ ਦੱਸੀ ਇਹਦੀ ਵੀ ਕਿੰਨਵਾਂ ਸੂਆ ਸੂਈ ਆ, ਪਹਿਲੇ ਮਾਲਕਾਂ ਨੇ ਕੀ ਦੁੱਧ ਦਾ ਰਿਕਾਰਡ ਦੱਸਿਆ ਇਹਦਾ ਬਾਈ?
ਬਾਈ ਜੀ, ਪਹਿਲੇ ਸੂਏ ਇਹਨੇ ਮੰਨ ਕੇ ਲਓ ਸਤਾਈ ਅਠਾਈ ਕਿਲੋ ਦੁੱਧ ਚੋਇਆ ਜੀ, ਜਿਹੜਾ ਕੰਡੇ ਤੋਂ ਚਾੜਿਆ ਦੁੱਧ ਆ।
ਠੀਕ ਆ ਬਾਈ। ਜੀ ਬਾਈ।
ਹੁਣ ਦੂਜਾ ਸੂਆ ਸੂਈ ਆ, ਠੀਕ ਆ।
ਠੀਕ ਆ ਬਾਈ।
ਇਹ ਥੋੜੀ ਸਮੱਸਿਆ ਆ ਜਾਂਦੀ ਜਦੋਂ ਆਪਾਂ ਡਾਕਟਰ ਕਹਿੰਦੇ ਨੇ ਗਾਂ ਰਹਿੰਦੀ ਨੀ ਗੀ, ਤੇ ਆਪਾਂ ਜਰਸੀ ਟੀਕਾ ਭਰ ਦਿੰਦੇ ਆ।
ਜੀ ਬਾਈ। ਹਾਂ,
ਅਣਜਾਣ ਡਾਕਟਰਾਂ ਦੇ ਕੰਮ ਆ, ਉਹੀ ਕੰਮ ਡਾਕਟਰ ਨੇ ਕੀਤਾ ਹੋਇਆ।
ਠੀਕ ਆ ਬਾਈ।
ਜਰਸੀ ਟੀਕਾ ਭਰਿਆ, ਜਰਸੀ ਬੱਚਾ ਆ ਗਿਆ।
ਜਰਸੀ ਬੱਚਾ ਆ ਗਿਆ ਨਾ।
ਗਾਂ ਨੇ ਹਜੇ ਵੈੜ ਦੇ ਥੱਲੋਂ ਹੋਰ ਬਹੁਤ ਤਿਆਰ ਹੋਣਾ ਸੀਗਾ, ਉਪਰਾ ਕਰਕੇ ਕੱਲ ਮੇਰੇ ਘਰੇ ਸੂਪੀ ਆਉਂਦੀ।
ਠੀਕ ਆ ਬਾਈ।
ਹਾਂ,
ਤੇ ਬਾਈ ਉਹ ਕਿਵੇਂ ਜੇਰ ਜੂਰ ਲੋਕੇ ਹੋ ਗਈ ਜਮਾ?
ਪ੍ਰੋਪਰ ਆਪਣੇ ਕੋਲ ਵੀਡੀਓ ਆ ਬਾਈ, ਜੇਰ ਦੀ ਵੀਡੀਓ ਆ, ਤੋਰਨੀ ਬਾਈ।
ਬਸ ਠੀਕ ਆ ਰਾਜੂ ਤੋਰ ਇਹਨੂੰ ਵੀ ਹਨਾ। ਤੇ ਬਾਕੀ ਬਾਈ ਗਾਂ ਦੀ ਜੜਤੀ ਜੁੜਤੀ ਹਨਾ, ਕੱਦ ਕੁੱਦ ਪੈਂਤੀ ਕਿਲੋ ਹਨਾ।
ਬਹੁਤ ਜ਼ਿਆਦਾ ਬਾਈ, ਪੈਂਤੀ ਕਿਲੋ ਦੁੱਧ ਚੋਊਗੀ ਐਤਕੀ। ਹਾਂ,
ਤੇ
ਤੇ ਨਾਲੇ ਪ੍ਰੋਪਰ ਕੱਲ ਖਾਲੀ ਕੀਤੀ ਆ ਜਮਾ, ਜਿੰਨਾ ਪਸ਼ੂ ਖਾਲੀ ਕਰੀਏ ਨਾ ਉਨਾ ਜ਼ਿਆਦਾ ਨਿਖਰਦਾ।
ਠੀਕ ਆ ਨਾ ਬਾਈ। ਤੁਸੀਂ ਕੱਦ ਦੇਖੋ, ਹਾਂ ਕੱਦ ਦੇਖੋ ਤੇ ਤੁਸੀਂ ਲੈਂਥ ਦੇਖੋ ਬਾਈ ਕਿ ਨਹੀਂ।
ਤੋਰਾ, ਵਜਨ, ਕੱਦ ਸਾਰਾ ਲੇਵਾ ਭਾਂਡਾ ਜਮਾ ਓਕੇ ਆ ਜੀ।
ਹਾਂ
ਹੱਥੀ ਚਵਾਈ ਵਾਲਾ ਥਣ ਵੀ ਹੈਗਾ ਤੇ ਮਸ਼ੀਨ ਵਾਲਾ ਵੀ ਹੈਗਾ ਵਾ।
ਬਿਲਕੁਲ ਹਨਾ ਬਾਈ। ਆਹ ਤੁਸੀਂ ਦੇਖੋ, ਬਾਕੀ ਤੋਰਾ ਤਾਰਾ ਦੱਸ ਦਿੰਦਾ ਪਸ਼ੂ ਦਾ ਬਾਈ ਹਨਾ ਕੀ ਚੀਜ਼ ਆ ਹਨਾ। ਰਾਜੂ ਦਾ ਕੱਦ ਪੂਰਾ ਏ, ਤੇ ਫੇਰ ਵੀ ਦੇਖੋ ਤੁਸੀਂ ਐਨ
ਓਏ
ਕਿੱਡੀ ਗਾਂ ਹੈ ਕਿ ਨਹੀਂ?
ਹਾਂਜੀ।
ਤੇ ਮਨਜਿੰਦਰ, ਹੁਣ ਚਲੋ ਵੀ ਤਾਜੀ ਸੂਈ ਆ ਹਨਾ, ਕਿੰਨਾ ਕੁ ਬੋਲਾ ਰੈਡੀ ਹੋ ਕੋਈ ਆਪਣੇ?
ਬਾਈ ਜੀ ਕੱਲ ਚੋਇਆ ਸੱਤ ਕਿਲੋ ਜਦੋਂ ਸੂਈ ਆ, ਠੀਕ ਆ, ਉਹਦੇ ਵਿੱਚ ਬੱਚੇ ਨੂੰ ਪਿਆ, ਕੁੱਤੇ ਕਾਤੇ ਨੂੰ ਪਾਇਆ ਤੇ ਹਜੇ ਵੀ ਪਿਆ ਕੱਲ ਵਾਲਾ ਵੀ।
ਠੀਕ ਠੀਕ ਆ ਬਾਈ।
ਤੇ ਮੇਰੇ ਹਿਸਾਬ ਨਾਲ ਤਾਂ ਹੁਣ ਵੀ ਦਸ ਕਿਲੋ ਬੋਲਾ ਵੱਛੀ ਕੱਢ ਦੂਗੀ।
ਠੀਕ ਆ ਬਾਈ। ਦਸ ਕਿਲੋ ਬੋਲਾ ਹਨਾ।
ਦਸ ਤੋਂ ਹੋਊਗਾ ਵੀਹ ਕਿਲੋ ਬੋਲਾ, ਆਪਾਂ ਦਸ ਕਿਲੋ ਕਵਾਂਗੇ। ਕੱਲ ਸੂਈ ਆ, ਬੱਚੇ ਦੇ ਦੰਦ ਵੇਖ ਲਓ ਤੇ ਗਾਂ ਬੈਠੂਗੀ, ਗਾਂ ਕੰਨ ਵੀ ਸੁੱਟੂਗੀ।
ਹੂੰ ਤੇ ਮਨਜਿੰਦਰ, ਕੀ ਭਾਅ ਚ ਦੇਣੀ ਅੱਜ ਆਪਾਂ ਇਹ?
ਟਾਈਮ ਨੋਟ ਕਰ ਲਿਓ। ਇਹਦਾ ਮੁੱਲ ਤਾਂ ਬਾਈ ਭਲਾ ਡੂਢ ਕਰਾ ਲਓ, ਜੇ ਗੱਭਣ ਹੁੰਦੀ ਤਾਂ ਮੰਨ ਕੇ ਇੱਕ ਪੈਂਤੀ ਚਾਲੀ ਦੀ ਵੇਚਦੀ ਸੀ, ਠੀਕ ਆ।
ਹਾਂ,
ਹੁਣ ਆਪਾਂ ਲੱਖ ਰੁਪਈਆ ਦਾ ਜਾਇਜ਼ ਆ, ਮਾਣ ਤਾਣ ਕਰ ਦਾਂਗੇ।
ਲੱਖ ਰੁਪਈਆ ਜਿਹੜਾ ਮੁੱਲ ਕਰਨਾ ਨਾ। ਹੂੰ
ਹੱਥ ਨਾਲ ਚਲੋ, ਮਸ਼ੀਨ ਨਾਲ ਚਲੋ, ਕੋਈ ਪਰਵਾਹ ਨਹੀਂ ਉਹਨੂੰ।
ਜੇਰ ਜੂਰ ਵੱਲੋਂ ਬਾਈ ਕਹਿੰਦਾ ਜਮਾ ਓਕੇ ਡਨ ਆ।
ਜਦ ਆਪਣੇ ਕੋਲ ਵੀਡੀਓ ਆ ਬਈ ਉਹ।
ਬਿਲਕੁਲ ਹਨਾ ਬਾਈ। ਤੇ ਮਨਜਿੰਦਰ ਬਾਈ, ਆਪਾਂ ਨੂੰ ਆਇਆ ਵੀ ਚਲ ਐਡੀ ਗਾਂ ਹੈ ਹਨਾ, ਵੀ ਕੋਈ ਸੱਜਾ ਬਰੀਡਿੰਗ ਵਾਲਾ ਲੈ ਲੇ, ਦੁੱਧ ਵਾਲਾ ਲੈ ਲੇ ਹਨਾ।
ਬਾਈ ਜੀ ਮੰਨ ਕੇ ਜੇ ਫਾਰਮ ਵਾਲੇ ਦੇ ਘਰੇ ਖੜੀ ਹੁੰਦੀ ਨਾ, ਇਹਦਾ ਹੁਣ ਵੀ ਮੁੱਲ ਦੋ ਵੀਹ ਤੀਹ ਹੋਣਾ ਸੀਗਾ ਉਹਦੇ ਘਰੇ।
ਹਾਂ ਹਾਂ, ਜਿਹੜੀ ਮੈਂ ਗੱਲ ਬੋਲਣ ਲੱਗੇ ਹਨਾ।
ਹਾਂ, ਜਿਹੜੀ ਚੰਗੀ ਲੁੱਕ ਹੋਵੇ ਨਾ ਇਹਨੂੰ ਮਿਲੇ, ਇਹਦਾ ਮੁੱਲ ਹੁਣ ਵੀ ਦੋ ਵੀਹ ਹੋਊਗਾ।
ਹਾਂ, ਪਰ ਆਪਣਾ ਕੰਮ ਇਹ ਵੀ ਵਪਾਰ ਦਾ ਕੰਮ ਹੈ, ਜਿਹੇ ਜਿਹੇ ਭਾਅ ਚ ਆਪਾਂ ਉਹੇ ਜਿਹੇ ਭਾਅ ਚ ਦੇ ਦੇਣੀ ਹੈ ਕਿ ਨਹੀਂ?
ਹਾਂ, ਉਹ ਜੇ ਭਾਜੀ ਦੇ ਦੇਣੀ। ਹਾਂ
ਤੇ ਮਨਜਿੰਦਰ ਬਾਈ, ਉਸ ਤੋਂ ਬਾਅਦ ਲਾਸਟ ਵਾਲੀ ਦੇ ਆ ਜਾ ਬਾਈ, ਇਹਦੀ ਕੀ ਡਿਟੇਲ ਆ ਬਾਈ?
ਬਾਈ ਜੀ, ਦੂਜਾ ਸੂਆ ਸੂਈ ਵੀ ਆ, ਇਹਨੂੰ ਸੂਈ ਨੂੰ ਮੰਨ ਕੇ ਚਲੋ ਵੀ ਹੋ ਗਏ ਤਿੰਨ ਕੁ ਮਹੀਨੇ ਢਾਈ, ਠੀਕ ਆ।
ਠੀਕ ਆ ਬਾਈ। ਠੀਕ ਆ ਬਾਈ।
ਚੌਦਾਂ ਕਿਲੋ ਦੁੱਧ ਰੈਡੀ ਆ।
ਮਗਰ ਇਹਦੇ ਮਗਰ ਇਹਦੇ ਆ ਵੱਛੀ ਆ ਹਨਾ।
ਵੱਛੀ ਚਵਾ ਪਸਮਾ ਦੀ ਇੱਕ ਨੰਬਰ ਸਰਾ।
ਬਿਲਕੁਲ ਹਨਾ ਬਾਈ।
ਹਾਂ
ਬਾਈ ਇੱਕ ਚੀਜ਼ ਆ ਬਾਈ, ਉਹ ਘਰੋਂ ਕਿਸੇ ਚੰਗਿਓਂ ਆਈ ਆ ਹਨਾ, ਦੋਨੇ ਸਮੇਂ ਵੇ ਆ ਪੂਰੇ ਪਸ਼ੂ, ਉਵੇਂ ਨਹੀਂ ਹਨਾ।
ਹਾਂ, ਸਮੇਂ ਵੇ ਹਾਂਜੀ,
ਤੇ ਮਨਜਿੰਦਰ, ਕਿੰਨਾ ਦੁੱਧ ਸਹੀ ਥੱਲੇ ਬਾਈ?
ਚੌਦਾਂ ਕਿਲੋ ਰੈਡੀ ਆ ਜੀ।
ਚੌਦਾਂ ਕਿਲੋ ਦੁੱਧ। ਤੇ ਇਹ ਕਿੰਨੇ ਦੀ ਦੇਣੀ ਆ ਬਾਈ?
ਇਹਦਾ ਅੜਤਾਲੀ ਹਜ਼ਾਰ ਰੁਪਈਆ ਜੀ।
ਅੜਤਾਲੀ ਹਜ਼ਾਰ।
ਹਾਂ, ਕੋਈ ਪੰਜ ਲਾ ਦੋ, ਤੇਰਾਂ ਨੂੰ ਤਾਂ ਕੋਈ ਹੱਥ ਵੀ ਨਾ ਲਾਏ, ਚਵਾ ਪਸਮਾ ਦੀ ਗਾਰੰਟੀ ਹੋਊਗੀ।
ਲੈ ਬਾ ਠੀਕ ਆ ਨਾ ਬਾਈ।
ਹਾਂ ਬਾਈ, ਤੋਰ ਦੀ ਰਾਜੂ ਇਹਨੂੰ ਵੀ।
ਤੋਰ ਦੇ ਬਾਈ ਇਹਨੂੰ ਵੀ ਕਰੀ ਹਨਾ। ਤੇ ਥਣਾ ਥੁਣਾ ਲੋਕੇ ਹੋ ਜਮਾ ਬਾਈ।
ਮੈਂ ਕਹਿਣਾ ਬਾਈ ਚਵਾ ਪਸਮਾ ਦੀ ਓਕੇ ਹੀ ਹੋਊਗੀ, ਜੇ ਕੋਈ ਕਮੀ ਪੇਸ਼ੀ ਹੋਊ ਤਾਂ ਆਪਾਂ ਫ੍ਰੀ ਦੇਵਾਂਗੇ।
ਬਾ ਠੀਕ ਆ ਨਾ, ਬਾ ਠੀਕ ਆ ਨਾ ਬਾਈ। ਬਾਕੀ ਵੱਛੀ ਊਂ ਚਮਕ ਚਮਕ ਵਾਲੀ ਹੈ, ਸਾਰਾ ਕੁਝ ਹਨਾ, ਓਕੇ ਹੈ ਜਮਾ। ਬਾਕੀ ਊਂ ਮਨਜਿੰਦਰ ਚਮਕ ਚਮਕ ਪੂਰੀ ਹੈ ਬਾਈ ਇਹਦੇ ਤੇ ਗਾਂ ਦੇ ਹਨਾ ਬਾਈ।
ਹਾਂ ਬਾਈ, ਪੂਰੀ ਪੂਰੀ। ਇਹ ਅੱਜ ਸਵੇਰੇ ਆਈਆਂ ਗਾਈਆਂ, ਥੋੜਾ ਜਿਹਾ ਪਸ਼ੂ ਕਾਹਲ ਕਰਦਾ ਵਾ।
ਤੇ ਆਹ ਦੀ ਠੀਕ ਆ ਨਾ ਬਾਈ। ਬਿਲਕੁਲ ਹਨਾ ਬਾਈ।
ਹਾਂ,
ਤੇ ਆਹ ਦੇਖੋ ਤੁਸੀਂ ਰਾਜੂ ਕਮਾਈ ਬਾਈ, ਆਹ ਦੇਖੋ ਨਾ ਬਾਈ। ਤੇ ਮਨਜਿੰਦਰ, ਕਿੰਨਾ ਸੀ ਦੁੱਧ ਦੇ ਥੱਲੇ ਆਪਾਂ ਬਾਈ?
ਇਹ ਥੱਲੇ ਚੌਦਾਂ ਕਿਲੋ ਰੈਡੀ ਆ ਜੀ।
ਚੌਦਾਂ ਕਿਲੋ।
ਹਾਂ, ਦੁੱਧ ਦਾ ਹੋ ਸਕਦਾ ਜੇ ਖਾਂਦੀ ਪੀਂਦੀ ਆ ਤੇ ਪੰਦਰਾਂ ਸੋਲਾਂ ਸੋਲਾਂ ਸਤਾਰਾਂ ਕਿਲੋ ਜੋ ਆਵੇ।
ਠੀਕ ਆ ਨਾ ਬਾਈ। ਇਹਦਾ ਮੁੱਲ ਆਪਾਂ ਕਿਤੇ ਬਾਈ ਅੜਤਾਲੀ ਹਜ਼ਾਰ ਹੈ ਨਾ।
ਇਹਦਾ ਅੜਤਾਲੀ ਹਜ਼ਾਰ ਰੁਪਈਆ ਜੀ।
ਬਗਰ ਇਹਦੇ ਹੈਗੀ ਆ ਵੱਛੀ ਹੈ ਨਾ, ਆ ਇਹਦੇ ਵੱਛੀ ਹੈ।
ਆ ਵੱਛੀ ਆ ਜੀ।
ਤੇ ਮਨਜਿੰਦਰ, ਕਿਹਦੇ ਬਾਰੇ ਦੱਸਦੀ ਬਾਈ, ਵੱਛੀ ਬਾਰੇ ਬਾਈ?
ਬਾਈ ਇਹ ਖੀਰੀ ਹੈ ਬੱਚਾ ਹਜੇ, ਇਹ ਗਾਂ ਦੇ ਨਾਲ ਹੀ ਆਇਆ ਆਪਣੇ ਕੋਲ, ਹੋਰ ਗਾਂ ਦਾ, ਜਰਸੀ ਆ ਵੱਛੀ, ਚੰਗੇ ਸੀਮਨ ਦੀ ਆ।
ਠੀਕ ਆ, ਠੀਕ ਆ ਬਾਈ। ਠੀਕ ਆ ਬਾਈ।
ਹਾਂ, ਇਹਦਾ ਮੁੱਲ ਬਾਰਾਂ ਹਜ਼ਾਰ ਰੁਪਈਆ ਜੀ। ਹਾਂ, ਆ ਇੱਕ ਸਾਲ ਦੀ ਆ ਪੂਰੀ ਇਹ।
ਬਾਰਾਂ ਹਜ਼ਾਰ ਹੈ ਨਾ। ਬਿਲਕੁਲ ਹਨਾ ਬਾਈ।
ਹਾਂ
ਇੰਨਾ ਕੁ ਤਾਂ ਮਨਜਿੰਦਰ ਖਾ ਕੇ ਬਣੀ ਹੋਊਗੀ ਹਨਾ, ਜਿਵੇਂ
ਹਾਂ ਹਾਂ ਪੂਰੀ ਬਾਈ, ਟ੍ਰਾਂਸਲੇਸ਼ਨ ਸਾਰਾ ਕੁਝ ਆ ਰਿਹਾ ਇਹਨੂੰ ਪੂਰੀ ਆ ਜੀ।
ਲੱਤਾਂ ਲੁੱਤਾਂ ਐਨ ਪੂਰੀਆਂ ਸਿੱਧੀਆਂ ਕਿ ਨਹੀਂ, ਵੀ ਚੰਗੀ ਗਾਂ ਬਣੂਗੀ ਕਿ ਨਹੀਂ?
ਝੋਲੀ ਬਹੁਤ ਚੰਗੀ ਆ ਥੱਲੋਂ। ਹਾਂ ਹਾਂ, ਮਰਾ ਦਨੇ ਮੱਝਾਂ ਵੀ ਦਿਖਾ ਦਨੇ ਬਾਈ ਮਾੜੀਆਂ ਜਿਹੀਆਂ।
ਤੇ ਆਪਾਂ ਬਈ ਮਰਾਈਏ ਧਾਰਾਂ ਬਾਈ ਹਨਾ। ਤੇ
ਦੁੱਧ ਦਸ ਕਿਲੋ ਦੀ ਗਾਰੰਟੀ ਆ ਬਾਈ, ਅੱਸੀ ਹਜ਼ਾਰ ਰੁਪਈਆ ਮੁੱਲ ਆ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ, ਅੱਜ ਸੂਪੂਗੀ।
ਠੀਕ ਆ ਬਾਈ। ਠੀਕ ਆ, ਠੀਕ ਆ ਬਾਈ।
ਦੁੱਧ ਬਾਰਾਂ ਕਿਲੋ ਦੀ ਗਾਰੰਟੀ ਆ ਬਾਈ, ਨੱਬੇ ਹਜ਼ਾਰ ਰੁਪਈਆ ਮੁੱਲ ਆ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ।
ਠੀਕ ਆ ਬਾਈ। ਠੀਕ ਆ ਬਾਈ।
ਵੱਡੀ ਝੋਟੀ ਖੜੀ ਆ ਬਾਈ, ਪੰਦਰਾਂ ਤੋਂ ਸੋਲਾਂ ਕਿਲੋ, ਕੰਡੇ ਵਾਲਾ, ਡੱਬੇ ਵਾਲਾ ਨਹੀਂਗਾ, ਚੋਈ ਵੀ ਆ ਹੁਣ, ਕੱਟਾ ਮਗਰਾ, ਹਫਤੇ ਦੀ ਸੂਈ ਆ, ਇੱਕ ਲੱਖ ਚਾਲੀ ਹਜ਼ਾਰ ਰੁਪਈਆ ਜੀ।
ਠੀਕ ਆ, ਠੀਕ ਆ ਬਾਈ। ਚਾਲੀ ਹਜ਼ਾਰ ਹਨਾ ਬਾਈ। ਤੇ ਆ ਜਾਓ ਕਰਾਂ ਆਪਾਂ ਹਨਾ ਚਵਾਈ ਕਰਕੇ ਦਿਖਾਉਂਦੇ ਆ। ਲਓ ਵੀ ਆਪਾਂ ਇਹਦੀ ਹਨਾ ਚਵਾਈ ਕਰਕੇ ਦਿਖਾਵਾਂਗੇ। ਤੇ ਬੱਚਾ ਮਨਜਿੰਦਰ ਇਹਦੇ ਮਗਰ ਵੱਛੀ ਹੈ ਇਕੱਲੇ ਮਗਰ ਹਨਾ?
ਬੱਚੀ ਹੈ ਬਾਈ ਰਾਜੂ, ਬੰਨ੍ਹ ਦੀ ਬਾਈ, ਫੇਰ ਚੰਗਾ ਦਾਂਗੇ ਬੱਚੇ ਨੂੰ। ਬਾਈ ਇਹ ਨਿਆਣਿਆਂ ਨੂੰ ਨਾ ਪਾਉਣ ਦੀ ਕੋਈ ਜ਼ਰੂਰਤ ਨਹੀਂ ਗੀ ਤੇ ਨਰੀ ਫਰਿੱਜ ਆ ਨਾਰਮਲ ਜਿੰਨਾ ਤੋਂ ਲਈ ਆ ਨਾ, ਕੱਲੇ ਕਣਕ ਦੇ ਆਟੇ ਦੇ ਤੇਰਾਂ ਚੌਦਾਂ ਕਿਲੋ ਦੁੱਧ ਚੋਇਆ ਜੀ ਉਹਨਾਂ ਨੇ।
ਠੀਕ ਹੈ ਨਾ ਬਾਈ। ਠੀਕ ਹੈ ਬਾਈ, ਠੀਕ ਹੈ ਨਾ ਬਾਈ।
ਹਾਂ,
ਇਹ ਵੀ ਮਨਜਿੰਦਰ ਆਪਣੇ ਘਰੇ ਸੂਈ ਹੈ ਬਾਈ ਹਨਾ?
ਆਪਣੇ ਘਰੇ ਜੇਰ ਜੂਰ ਪ੍ਰੋਪਰ ਗਾਰੰਟੀ ਆ, ਜਮਾਂ ਚੱਟੇ ਜਾਲੇ ਮਾਰਦੀ ਹੈ।
ਹਨਾ ਇਹਦਾ ਓਕੇ ਡਨ ਆ ਹਨਾ? ਹਾਂ
ਸਾਰੀਆਂ ਆਪਣੇ ਘਰੇ ਸੂਈਆਂ ਗਈਆਂ ਨਾ।
ਠੀਕ ਹੈ ਨਾ ਬਾਈ।
ਤੇ ਆਪਾਂ ਬਾਈ ਮੰਨ ਕੇ ਆਈਆਂ ਨੂੰ ਚਾਰ ਚਾਰ ਪੰਜ ਪੰਜ ਦਿਨ ਹੋ ਗਏ, ਗੱਭਣ ਪਸ਼ੂ ਦਾ ਰਿਸਪੌਂਸ ਥੋੜਾ ਜਿਹਾ ਘੱਟ ਮਿਲਦਾ, ਆਪਾਂ ਸਵਾ ਕੇ ਵੇਚਦੇ ਆ।
ਹਾਂ ਹਾਂ, ਆਪਾਂ ਨੂੰ ਐਨ ਵੀ ਸਵਾ ਕੇ ਹਨਾ। ਹਾਂ
ਆਪਾਂ ਨੂੰ ਨਾਲੇ ਹਜ਼ਾਰ ਦੋ ਹਜ਼ਾਰ ਦਾ ਫਰਕ ਪੈ ਜਾਂਦਾ, ਦੋ ਚਾਰ ਹਜ਼ਾਰ ਦਾ।
ਹਾਂ, ਨਾਲੇ ਬਾਈ ਅੱਜ ਕੱਲ੍ਹ ਲੋਕ ਇਹ ਸਮਝਦੇ ਆ, ਕਹਿੰਦਾ ਯਾਰ ਬਾਈ ਕਿੱਥੇ ਸਾਂਭਾਂਗੇ ਹਨਾ।
ਹਾਂਜੀ,
ਆਹ ਦੇਖੋ ਤੁਸੀਂ ਛੱਲ ਕਰਤਾ, ਇਹ ਇੱਕ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਹੈ ਹਨਾ। ਤੇ
ਦੁੱਧ ਵੀ ਪੀਣ ਚ ਸੰਘਣਾ ਬਾਈ, ਸਵਾਦ ਹੋਊਗਾ ਇਹਦਾ।
ਹਾਂ, ਅਜੇ ਉਹਨੂੰ ਦਾਣਾ ਦਾਣਾ ਛੱਡਦੀ ਪਰਲੀ ਨੂੰ ਬਾਈ। ਮਾੜਾ ਜਿਹਾ ਮਨਜਿੰਦਰ ਉਹਨੂੰ ਕਰ ਲਈ, ਧਾਰਾਂ ਦਿਖਾ ਦਈਏ ਬਾਈ। ਇਹ ਇੱਥੋਂ ਦੇਖੋ ਇਹ, ਹਾਂ ਇਹ
ਆ ਜਾ ਨੇੜੇ ਆ, ਡਰਦੀ ਨਹੀਂ ਬਾਈ, ਆ ਜਾ ਨੇੜੇ।
ਦੇਖੋ ਚੋਣ ਬਈ ਹਨਾ ਬਈ, ਐ ਖੜ ਗਈ ਹਨਾ ਜਿਵੇਂ ਐਨ ਹਨਾ ਆਮ।
ਹਾਂ ਬਾਈ, ਇਹ ਨਿਆਣਾ ਵੀ ਪਵਾਉਂਦੀ ਆ, ਪਰ ਆਪਾਂ ਪਾਇਆ ਹੀ ਨਹੀਂ ਇਹਦੇ।
ਹਾਂ ਠੀਕ ਹੈ ਨਾ ਬਈ।
ਹਾਂ, ਮਗਰ ਬੱਚਾ ਵੀ ਚੰਗਾ ਵਾ।
ਹੂੰ ਬਾ ਸਭ ਤੋਂ ਵੱਡੀ ਗੱਲ ਵੱਛੀ ਹੈ ਮਗਰ ਹਨਾ,
ਹਾਂ, ਬੱਚੀ ਆ, ਬਾਕੀ ਸਾਰੀਆਂ ਮਗਰ ਬੱਚੇ ਆ। ਹਨਾ, ਪਤਾ ਨੀ ਕੀ ਚੱਕਰ ਆ, ਮੱਝਾਂ ਵੀ ਸੂੰਦੀਆਂ ਕੱਟੇ ਹੀ ਦਿੰਦੀਆਂ।
ਕੱਟੇ ਦੇਈ ਜਾਂਦੀਆਂ ਨਾ। ਮਨਜਿੰਦਰ ਬਾਈ ਉਹ ਪੋਲੀ ਬਹੁਤ ਲੱਗਦੀ ਹੈ ਨਾ, ਮਿੰਟ 'ਚ ਹੀ ਆ ਗਈ ਹਨਾ।
ਪੋਲੀ ਦਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪੋਲੀ ਬਾਈ।
ਆਹ ਦੇਖੋ, ਹਾਂ ਆਹ ਦੇਖ, ਆਹ ਦੇਖੋ ਦੀ ਚੋਣ ਦੇਖੋ ਦੀ ਕਰਮ ਵਾਲੀ ਦਾ ਹਨਾ। ਮਨਜਿੰਦਰ ਉਹ ਚਲੋ ਜਿਵੇਂ ਬਾਹਲਾ ਬੂਲਾ ਹਨਾ ਬਾਈ, ਕਿੰਨੇ ਦੁੱਧ ਤੇ ਚਲੀ ਜਾਊ ਵੱਛੀ ਇਹ ਤੇਰੇ ਅੰਦਾਜ਼ੇ ਦੇ ਨਾਲ?
ਰਾਜੂ ਚੋਣੀ ਆ ਵੀਰੇ ਆਪਾਂ ਇਹ, ਤੂੰ ਕੋਈ ਨਹੀਂ ਆਏ ਥੋੜਾ ਕੰਮ।
ਕਿੰਨੇ ਕਿੰਨੇ ਦੁੱਧ ਤੇ ਚਲੀ ਜਾਊ ਮਨਜਿੰਦਰ ਹੁਣ?
ਹਾਂਜੀ ਬਾਈ, ਦੁੱਧ ਮੇਰੇ ਸਾਹਮਣੇ ਸੋਲਾਂ ਕਿਲੋ ਚਵਾ ਦੂਗੀ ਜੀ।
ਸੋਲਾਂ ਕਿਲੋ ਹਨਾ।
ਹਾਂ, ਕਾੜਾ ਕੂੜਾ ਵਧੀਆ ਚੱਕਦੀ, ਗੁੜ ਖਾਂਦੀ ਆ।
ਹੱਸ ਕੇ ਚਵਾਉਣਾ ਚਾਹੀਦਾ ਜਿਹੜੇ ਹਿਸਾਬ ਨਾਲ ਥਣ ਭਾਂਡਾ ਕਿ ਨਹੀਂ,
ਹਾਂ, ਹੁਣ ਮੰਨ ਕੇ ਬਾਰਾਂ ਕਿਲੋ ਆ ਜੀ, ਗਿਆਰਾਂ ਨੂੰ ਕੋਈ ਹੱਥ ਨਾ ਲਾਵੇ। ਹੁਣ ਪਸ਼ੂ ਦੀ ਢਾਈ ਡੰਗ ਉਪਰਾ ਕਰਕੇ ਗੱਲ ਕਰਦੇ ਵੱਖਰੀ ਗੱਲ ਆ, ਹੁਣ ਦੋ ਤਿੰਨ ਵੀ ਬਹੁਤ ਜਾਂਦੀਆਂ।
ਉਹ ਵੱਖਰੀ ਹੈ। ਤੁਸੀਂ ਇਹ ਮਨਜਿੰਦਰ ਇੱਕ ਵਾਰੀ ਕੱਲਾ ਕੱਲਾ ਥਣ ਮਾਰੀ ਬਈ, ਇਹ ਆਹ ਦੇਖੋ, ਉਹ ਪੋਲਾ ਦੇਖੋ ਨਾ ਥਣ ਆ, ਦੂਜੀ ਮਾਰੀ ਬਈ, ਇਹ ਆਹ ਦੇਖੋ ਹਨਾ।
ਪੋਲੀ ਬਹੁਤ ਜ਼ਿਆਦਾ ਧਾਰ ਬਾਈ।
ਹੂੰ ਬਿਲਕੁਲ ਹਨਾ ਬਈ।
ਬਾਕੀ ਮਨਜਿੰਦਰ, ਇੱਕ ਇਹ ਹੈ ਉਦਾਂ ਦੀ ਬਰੀਡ ਆ ਨਾ ਇਹ ਬਾਈ, ਮੱਝਾਂ ਵਾਂਗੂ ਜ਼ੋਰ ਜ਼ਾਰ ਵੀ ਝੱਲ ਜਾਂਦੀ ਹੈ, ਕੁਛ ਮਰਜ਼ੀ ਪਾ ਲਓ ਕਿ ਨਹੀਂ?
ਹਾਂਜੀ ਬਾਈ, ਇਹਨੂੰ ਭਲਾ ਧੁੱਪੇ ਬੰਨ ਦੋ ਹਾੜ ਸਿਆਲ, ਠੀਕ ਹੈ।
ਹਾਂ, ਕਈ ਵਾਰੀ ਜਿਵੇਂ ਜਿਹੜੀਆਂ ਜਾਤ ਵਾਲੀਆਂ ਉਹ ਕਈ ਵਾਰੀ ਲੇਟੀ ਲੂਟੀ ਪੈ ਜੇ, ਥਣਾਂ ਭਾਂਡਿਆਂ 'ਚ ਆ ਜਾਂਦੀਆਂ ਉਹ ਬਾਈ ਕਿ ਨਹੀਂ?
ਹਾਂ ਆ ਜਾਂਦੇ
ਤੇ ਇਹ ਤਾਂ ਹੁਣ ਇਹਨੂੰ ਜਿਹੜਾ ਕੋਈ ਮਰਜ਼ੀ ਪਾਈ ਚੱਲੇ ਨੇ, ਉਨਾ ਹੀ ਦੁੱਧ ਵਧੀ ਤੁਰੀ ਜਾਣਾ ਕਿ ਨਹੀਂ?
ਵਧੀਆ ਤੁਰੀ ਜਾਣਾ ਬਾਈ ਜੀ। ਜੇਰ ਦਾ ਸੀਗਾ, ਬੱਚੇ ਦਾ ਸੀਗਾ, ਸੂਪ ਵੀ ਸਾਰਾ ਕੁਝ ਹੋ ਗਿਆ, ਹੁਣ ਤਾਂ ਕੋਈ ਚੱਕਰ ਨਹੀਂ, ਜਾ ਕੇ ਬਸ ਖਰਾਕ ਪਾਓ ਚੋਲੋ।
ਓਕੇ ਹੋ ਗਿਆ। ਹੁਣ ਤਾਂ ਦੁੱਧ ਆ ਬਾਈ ਤੁਹਾਡੇ ਘਰੇ ਜਾ ਹਨਾ। ਹਾਂ ਮਨਜਿੰਦਰ ਬਾਈ, ਮਗਰ ਇਹਦੇ ਵੱਛੀ ਆ ਹਨਾ, ਕਿੰਨਾ ਜਿਹੜਾ ਦੁੱਧ ਸਮਝ ਲਓ, ਬੋਲਾ ਸਮਝ ਲਓ ਜਿਹੜਾ ਚਵਾਵਾਂਗੇ ਬਾਈ ਆਪਾਂ?
ਹਾਂਜੀ ਬਾਈ ਜੀ, ਬਾਰਾਂ ਕਿਲੋ ਰੈਡੀ ਆ ਜੀ, ਆਨਲਾਈਨ ਗਿਆਰਾਂ ਦੀ ਗਾਰੰਟੀ ਆ ਜੀ।
ਬਾਰਾਂ ਕਿਲੋ ਦੁੱਧ, ਠੀਕ ਆ ਬਾਈ ਹਨਾ।
ਹਾਂਜੀ
ਬਾਰਾਂ ਕਿਲੋ ਦੁੱਧ, ਮਗਰ ਇਹਦੇ ਵੱਛੀ, ਤੇ ਮੁੱਲ ਇਹਦਾ ਬਾਈ
ਅੱਛੀ ਬਵੰਜਾ ਹਜ਼ਾਰ ਰੁਪਏ ਜੀ, ਹਾੜ ਸਿਆਲ ਚੱਲਣ ਵਾਲੀ ਆ ਜੀ, ਨਾ ਤਾਂ ਗਰਮੀ ਜ਼ਿਆਦੇ ਮੰਨੇ ਤੇ ਨਾ ਠੰਡ ਜ਼ਿਆਦੇ ਮੰਨੇ।
ਬਵੰਜਾ ਹਜ਼ਾਰ ਹਨਾ। ਬਿਲਕੁਲ ਹਨਾ ਬਾਈ, ਬਿਲਕੁਲ ਬਾਈ ਹਨਾ, ਸਭ ਤੋਂ ਵੱਡੀ ਗੱਲ ਇਹੀ ਹੈ ਬਾਈ ਕਿ ਨਹੀਂ? ਬਾਕੀ ਦੁੱਧ ਬਾਈ ਫੈਟ ਵਾਲਾ ਹੋਊ, ਜਿਹੜੇ ਹਿਸਾਬ ਨਾਲ ਦੁੱਧ ਦਾ ਰੰਗ ਵਧਾ ਦਿੰਦਾ ਹਨਾ, ਚਿੱਟਾ ਦੁੱਧ ਆ।
ਹਾਂਜੀ ਪੂਰਾ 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 ਪੂਰਾ। ਫੀਡ ਖਾਂਦੀ ਆ, ਥੋੜੀ ਘੱਟ ਖਾਂਦੀ, ਮੰਨ ਕੇ ਚੱਟਾ ਆਟਾ ਦਾਣੇ ਦਾ ਬਾਹਲਾ ਖੁਸ਼ ਹੋ ਕੇ ਖਾਂਦੀ ਬਾਈ। ਝੋਟੀ ਖੁੱਲ ਗਈ ਵੱਡੀ।
ਹਾਂ,
ਰਾਜੂ ਰਾਜੂ ਓ ਰਾਜੂ, ਮੱਝ ਗਾਂ ਲਾਊਗੀ, ਉਹਦਾ ਬੱਚਾ ਅੰਦਰ ਹੈ ਨਾ,
ਪੰਦਰਾਂ ਨਾਲ ਬੱਚਾ
ਵਾਲ ਦੇ ਦੂ
ਚੋਣ ਦੀ ਦੇਖ ਲਓ ਉਹਨਾਂ ਦੀ, ਇਧਰਲੇ ਥਣਾਂ ਦੀ ਚਵਾਈ।
ਹੋਰ ਗੇਟ ਵਾਲ ਛੱਡ ਦੇ ਫਿਰ।
ਦੁੱਧ ਮਨਜਿੰਦਰ ਬਾਰਾਂ ਕਿਲੋ ਬੰਦਾ ਚੋਈ ਜਾਵੇ ਨਾ ਕਿੰਨਾ ਟਾਈਮ ਮਰਜੀ ਬਈ ਹਨਾ।
ਹਾਂਜੀ ਬੋਲਾ ਨਾਲੇ ਦੁੱਧ ਨਹੀਂ ਗਈ ਹਜੇ।
ਠੀਕ ਆ ਹਨਾ ਬਾਈ, ਆ ਤੁਸੀਂ ਦੇਖ ਲਓ ਹਨਾ।
ਲਓ ਜੀ, ਆ ਵੱਡਾ ਵੱਡਾ ਥਾਂ ਰਹਿ ਗਿਆ, ਬੱਚੇ ਨੂੰ ਬੱਚੇ ਨੂੰ ਛੱਡ ਦਿਆ।
ਓਕੇ, ਸਹੀ ਹੈ ਬਾਈ, ਹਾਂ ਬਿਲਕੁਲ ਹਨਾ ਬਾਈ।
ਆਹ ਥਣ ਪੂਰਾ ਪਿਆ ਬਾਈ ਹਜੇ, ਠੀਕ ਆ।
ਤੇ ਉਹ ਦੂਜੇ ਦਿਨ
ਤਿੰਨ ਥਣ ਖਾਲੀ ਕਰਤੇ ਆ।
ਹੂੰ ਬਾਕੀ ਹੁਣ ਤਾਂ ਮਨਜਿੰਦਰ ਇਹਨਾਂ ਦਾ ਟਾਈਮ ਆ ਬਾਈ ਹਨਾ, ਜਿੰਨੀ ਸੇਵਾ ਕਰੀ ਜਾਵਾਂਗੇ ਦੁੱਧ ਇਹਨਾਂ ਨੇ ਕਰਮ ਵਾਲੀਆਂ ਨੇ ਦੇਈ ਜਾਣੀਆਂ ਕਿ ਨਹੀਂ?
ਹਾਂਜੀ ਦਈ ਜਾਣ। ਹੂੰ ਲੈ ਬਾਈ।
ਬਾਕੀ ਤਾਂ ਬਾਈ ਨੇ ਜੜਦਾ। ਮਨਜਿੰਦਰ ਬਾਈ, ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਬੋਲ ਦਿਓ ਬਾਈ।
ਬਾਈ ਜੀ ਨਾਮ ਹੈਗਾ ਮਨਜਿੰਦਰ ਸਿੰਘ, ਸੋਨਾ ਫਰਾਮ ਸਿੰਘ ਜੀ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਸਾਨੂੰ ਤਲਵੰਡੀ ਭਾਈ ਸ਼ਹਿਰ ਰਹਿੰਦਾ ਜੀ।
ਜੀ ਬਾਈ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਤਰਤਾਲੀ ਚਾਲੀ ਚਾਲੀ ਤਿੰਨ, nine eight one four three four zero four zero three.
ਤੇ ਆਹ ਜਿਹੜਾ ਬਾਈ ਨੇ ਦੁੱਧ ਜਿਹੜਾ ਛੱਡਿਆ ਜੀ, ਉਹਨੂੰ ਬੱਚੇ ਨੂੰ ਚੁਗਾਤਾ, ਕਿਉਂਕਿ ਬਾਈ ਦੀ ਸਿਫਤ ਆ, ਬਾਈ ਕਹਿੰਦਾ ਹੁੰਦਾ ਵੀ ਬੱਚੇ ਦੇ ਨਾਲ ਹੀ ਪਸ਼ੂ ਆ ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਮਨਜਿੰਦਰ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।